ਪਿਆਰੇ ਬੱਚੋ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਇੱਕ ਮੈਂਟਲ ਹੈਲਥ ਵਾਸਤੇ ਕਿ ਬੱਚਿਆਂ ਨੂੰ ਐਗਜ਼ਾਮਸ ਦੇ ਵੇਲੇ ਐਂਜ਼ਾਇਟੀ, ਸਟ੍ਰੈਸ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨੂੰ ਨਜਿੱਠਣ ਵਾਸਤੇ ਇੱਕ ਹੈਲਪਲਾਈਨ, ਅਸਮਾਹ ਹੈਲਪਲਾਈਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕਾਫੀ ਤਰੱਕੀਆਂ ਕੀਤੀ ਜਾ ਰਹੀਆਂ। ਉਹਦੇ ਵਿੱਚ ਇੱਕ ਮੈਂਟਲ ਹੈਲਥ ਐਸਪੈਕਟ ਵੀ ਬੱਚਿਆਂ ਦਾ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੁੰਦਾ ਹੈ, ਜਿਸ ਦੇ ਤਹਿਤ ਅਸੀਂ ਇਹ ਉਪਰਾਲਾ ਕੀਤਾ ਹੈਗਾ। ਇਹ ਜਿਹੜੀ ਅਸਮਾਹ ਹੈਲਪਲਾਈਨ ਹੈ, ਇਹ 24 ਘੰਟੇ ਫੰਕਸ਼ਨਲ ਹੈ ਤੇ ਨਾਲ ਹੀ ਇਹ ਟ੍ਰਾਈਲਿੰਗੁਅਲ ਫੈਸਿਲਿਟੀ ਹੈ, ਜਿਹਦੇ ਵਿੱਚ ਇੰਗਲਿਸ਼, ਪੰਜਾਬੀ ਤੇ ਹਿੰਦੀ, ਇਹ ਤਿੰਨਾਂ ਲੈਂਗੁਏਜਸ ਦੇ ਵਿੱਚ ਜਿਹੜੇ ਟ੍ਰੇਨਡ ਸਾਈਕੋਲੋਜਿਸਟ ਹੈ, ਉਹ ਇਹਦੇ ਬਾਰੇ, ਮੈਂਟਲ ਹੈਲਥ ਬਾਰੇ ਤੁਹਾਡੀ ਜਿਹੜੀ ਹੈਗੀ ਬੱਚਿਆਂ ਦੀ ਹੈਲਪ ਕਰਨਗੇ। ਮੈਂ ਵੀ ਐਗਜ਼ਾਮਸ ਦਿੱਤੇ ਹੈਗੇ, ਬੋਰਡ ਐਗਜ਼ਾਮ ਵੀ ਦਿੱਤੇ ਹੈ, ਕੰਪੀਟੀਟਿਵ ਐਗਜ਼ਾਮਸ ਦਿੱਤੇ ਹੈਗੇ। ਸਾਨੂੰ ਵੀ ਪਤਾ ਹੈ ਕਿਸ ਤਰ੍ਹਾਂ ਦਾ ਮੈਂਟਲ ਸਟ੍ਰੈਸ ਉਸ ਵੇਲੇ ਬੱਚਿਆਂ ਨੂੰ ਹੁੰਦਾ ਹੈ ਤੇ ਉਸ ਦੇ ਤਹਿਤ ਅਸੀਂ ਇਹ ਜਿਹੜੀ ਅਸਮਾਹ ਹੈਲਪਲਾਈਨ ਹੈ, ਉਹ ਲਾਂਚ ਕੀਤੀ ਹੈ। ਇਹ ਹੈਲਪਲਾਈਨ ਜਿਹੜੀ ਹੈ ਫ੍ਰੀ ਆਫ ਕਾਸਟ ਹੈ, 24 ਆਵਰਸ ਅਵੇਲੇਬਲ ਹੈ। ਇਹਦਾ ਮੋਬਾਈਲ ਨੰਬਰ ਹੈ, ਉਹ ਹੈਗਾ 9646470777। ਤੁਸੀਂ ਪਲੀਜ਼, ਮੈਂ ਤੁਹਾਨੂੰ ਬੇਨਤੀ ਕਰਦਾ, ਸਾਰੇ ਪੇਰੈਂਟਸ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਦੀ ਮੈਂਟਲ ਹੈਲਥ ਨੂੰ ਇਗਨੋਰ ਨਾ ਕਰੀਏ। ਜਦੋਂ ਵੀ ਤੁਹਾਨੂੰ ਲੱਗਦਾ ਹੈ ਕਿ ਬੱਚੇ ਨੂੰ ਐਂਜ਼ਾਇਟੀ ਹੋ ਰਹੀ ਹੈ, ਸਟ੍ਰੈਸ ਹੋ ਰਿਹਾ ਹੈ, ਕੋਈ ਪ੍ਰੈਸ਼ਰ ਹੋ ਰਿਹਾ ਹੈ, ਪਲੀਜ਼ ਸਾਡੇ ਜਿਹੜੇ ਟ੍ਰੇਨਡ ਸਾਈਕੋਲੋਜਿਸਟ ਨੇ, ਉਹਨਾਂ ਦੀ ਮਦਦ ਲਈਏ, ਜਿਸ ਕਰਕੇ ਨਾ ਸਿਰਫ ਆਪਾਂ ਬੱਚੇ ਦੀ ਮੈਂਟਲ ਹੈਲਥ ਇੰਪਰੂਵ ਕਰੀਏ, ਬਲਕਿ ਮੈਂਟਲ ਹੈਲਥ ਇੰਪਰੂਵ ਕਰਨ ਦੇ ਨਾਲ ਨਾਲ ਆਪਾਂ ਜਿਹੜਾ ਹੈਗਾ ਉਹਨਾਂ ਦੇ ਐਗਜ਼ਾਮਸ ਦੇ ਵਿੱਚ ਸਕੋਰ ਵੀ ਵਧਾਈਏ ਔਰ ਬੱਚਿਆਂ ਨੂੰ ਇੱਕ ਕੌਨਫੀਡੈਂਸ ਦਈਏ। ਜਿਸ ਤਰ੍ਹਾਂ ਕੁਝ ਟੈਕਨੀਕਸ ਹੈਗੀਆਂ ਜਿਹੜੀ ਬੱਚੇ ਇਮੀਡੀਏਟਲੀ ਯੂਜ਼ ਕਰਦੇ ਹਨ, ਜਿਵੇਂ ਕਿ 4-7-8 ਬਰੀਥਿੰਗ ਟੈਕਨੀਕ। ਕਹਿਣ ਦਾ ਭਾਵ ਇਹ ਹੈ ਕਿ 4 ਸੈਕਿੰਡ ਵਾਸਤੇ ਤੁਸੀਂ ਸਾਹ ਅੰਦਰ ਲੈਣਾ ਹੈ, 7 ਸੈਕਿੰਡ ਵਾਸਤੇ ਸਾਹ ਨੂੰ ਜਿਹੜਾ ਹੈਗਾ ਹੋਲਡ ਕਰਨਾ ਹੈ ਔਰ 8 ਸੈਕਿੰਡ ਦੇ ਵਿੱਚ ਐਕਸਹੇਲ ਕਰਨਾ, ਯਾਨੀ ਸਾਹ ਬਾਹਰ ਆਪਾਂ ਛੱਡਣੀ ਹੈਗੀ। ਇਸ ਨੂੰ ਤੁਸੀਂ ਤਿੰਨ ਚਾਰ ਵਾਰੀ ਰਿਪੀਟ ਕਰੋਗੇ, ਤੁਹਾਨੂੰ ਆਪ ਹੀ ਜਿਹੜਾ ਹੈਗਾ ਅਹਿਸਾਸ ਹੋਏਗਾ ਕਿ ਜਿਹੜਾ ਹੈ ਸਟ੍ਰੈਸ ਤੇ ਐਂਜ਼ਾਇਟੀ ਲੈਵਲ ਇੱਕਦਮ ਹੀ ਕਮ ਹੋ ਗਿਆ ਹੈ। ਨਾਲ ਹੀ ਜੇਕਰ ਕਿਸੇ ਨੂੰ ਕਨਸੈਂਟਰੇਸ਼ਨ ਲੰਬੇ ਸਮੇਂ ਵਾਸਤੇ ਨਹੀਂ ਕੋਈ ਬੱਚਾ ਕਰ ਸਕਦਾ, ਤਾਂ ਫਿਰ ਉਹਦੇ ਵਾਸਤੇ ਪੋਮੋਡੋਰੋ ਟੈਕਨੀਕ ਹੈ। ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਜਿਸ ਤਰ੍ਹਾਂ 20-25 ਮਿੰਟ ਲਗਾਤਾਰ ਤੁਸੀਂ ਪੜ੍ਹਾਈ ਕਰੋ, ਫਿਰ 5-6 ਮਿੰਟ ਆਪਾਂ ਬ੍ਰੇਕ ਲਈਏ। ਬ੍ਰੇਕ ਲੈ ਲੈ ਕੇ ਜਦੋਂ ਆਪਾਂ ਪੜ੍ਹਾਈ ਕਰਦੇ, ਨਾ ਸਿਰਫ ਆਪਣੀ ਮੈਂਟਲ ਹੈਲਥ ਤੇ ਉੱਤੇ ਜਿਹੜਾ ਹੈਗਾ ਬੈਟਰ ਰਹਿੰਦਾ ਹੈ, ਬਲਕਿ ਸਾਨੂੰ ਇੱਕ ਦੂਜੇ ਐਨਵਾਇਰਮੈਂਟ ਦਾ ਵੀ ਜਾਣੂ ਹੁੰਦਾ ਹੈ, ਜਿਸ ਕਰਕੇ ਮੈਂਟਲ ਹੈਲਥ ਤੇ ਐਂਜ਼ਾਇਟੀ ਜਿਹੜੀ ਹੈਗੀ ਘੱਟ ਹੁੰਦੀ ਹੈ। Last but not the least, positive affirmation technique, ਜਿਹਦੇ ਤਹਿਤ ਅਸੀਂ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ। ਆਪਾਂ ਇਹ ਕਹਿਣਾ ਹੈ ਕਿ ਹਾਂ, ਮੈਂ 100% ਦੇ ਰਿਹਾ ਤਾਂ ਮੇਰਾ ਰਿਜ਼ਲਟ ਵੀ ਚੰਗਾ ਹੋਏਗਾ। I am one of the best performers ਤੇ ਮੈਂ ਮਿਹਨਤ ਕੀਤੀ ਹੈ ਤੇ ਮੇਰੀ ਮਿਹਨਤ ਦੇ ਮੈਨੂੰ ਨੰਬਰ ਮਿਲਣਗੇ। ਮੈਂ ਆਸ ਕਰਦਾ ਤੇ ਉਮੀਦ ਕਰਦਾ ਕਿ ਇਹ ਜਿਹੜੀ ਹੈਲਪਲਾਈਨ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਚਲਾਈ ਜਾ ਰਹੀ ਹੈ, ਇਹਦਾ ਲਾਭ ਵੱਧ ਤੋਂ ਵੱਧ ਲੁਧਿਆਣਾ ਦੇ ਬੱਚੇ ਐਗਜ਼ਾਮ ਟਾਈਮ ਦੇ ਵਿੱਚ ਲੈਣਗੇ ਤੇ ਲੁਧਿਆਣਾ ਦੇ ਬੱਚੇ ਆਪਣੇ ਬੋਰਡ ਐਗਜ਼ਾਮਸ ਦੇ ਵਿੱਚ ਲਾ ਕੇ।